ਇਹ Kotkapura ਸ਼ਹਿਰ ਦੇ ਰੇਲਵੇ ਲਾਈਨ ਦੇ ਨਾਲ ਨਾਲ ਸਾਰੀਆਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਸਬਜ਼ੀ ਦੀਆਂ। ਤੇ ਮੈਂ ਅੱਜ ਘੁਮਾਉਣ ਵਾਸਤੇ ਲੈ ਕੇ ਆਇਆ ਸੀ, ਬਾਅਦ ਚ ਮੈਂ ਦੱਸਦਾ ਕਿਸੇ ਮੇਰੇ ਖਾਸ ਹਿੱਸੇ ਨੂੰ। ਮੈਂ ਉਹਨੂੰ ਇਹ ਕਿਹਾ ਕਿ ਮੈਂ ਤੈਨੂੰ ਇਹ ਤਾਂ ਨਹੀਂ ਕਹਿ ਸਕਦਾ ਕਿ ਜੱਟੀ ਕੋਟਕਪੂਰੇ ਦੀ, ਪਰ ਹਾਂ, ਸਰਦਾਰਨੀ ਸੁਰਿੰਦਰ ਕੌਰ ਜ਼ਰੂਰ ਕਹਿ ਸਕਦਾ। ਉਹਨੂੰ ਮੈਂ ਘੁਮਾਉਣ ਵਾਸਤੇ ਲੈ ਕੇ ਆਇਆ ਤੇ ਨਾਲ ਮੇਰੇ ਹਮੇਸ਼ਾ ਦੀ ਤਰ੍ਹਾਂ ਇਹ ਪੰਮਾ ਜੀ ਤੱਗੜ ਜੀ, ਇਹ ਹਮੇਸ਼ਾ ਹੀ ਸਾਡੇ ਨਾਲ ਹੁੰਦੇ ਨੇ। ਤੇ ਜਿਹੜੇ ਤੀਸਰੇ ਆ, ਮੈਂ ਹੁਣ ਕੈਮਰਾ ਪਿੱਛੇ ਨਹੀਂ ਘੁਮਾ ਸਕਦਾ, ਮੈਂ ਦੇਖਦਾ ਜੇ ਘੁਮਾ ਸਕਦਾ ਹੋਇਆ ਉਹਨਾਂ ਦੇ ਵੀ ਦਰਸ਼ਨ ਕਰਾ ਦਿੰਨੇ ਆ। ਤੇ ਮੇਰਾ ਖਿਆਲ ਨਹੀਂ, ਅਜੇ ਨੈਕਸਟ ਦੇ ਵਿੱਚ ਦਿਖਾ ਦੂੰਗਾ। ਤੇ ਮੈਂ ਕਿਹਾ ਤੁਹਾਨੂੰ ਦਿਖਾਈਏ, ਇਹ ਹੈ ਸਹੀ ਆਜ਼ਾਦੀ ਕਾਰਾਂ ਵਾਲਿਆਂ ਵਾਸਤੇ, ਸਾਈਕਲਾਂ ਵਾਲਿਆਂ ਵਾਸਤੇ, ਸਕੂਟਰਾਂ ਵਾਲਿਆਂ ਵਾਸਤੇ, ਬੱਸਾਂ ਵਾਲਿਆਂ ਵਾਸਤੇ, ਵੀ ਜਿੱਧਰ ਦੀ ਮਰਜ਼ੀ ਕੋਈ ਤੁਰਿਆ ਜਾਂਦਾ, ਜਿੱਥੋਂ ਦੀ ਕਿਸੇ ਨੂੰ ਰਾਹ ਮਿਲਦਾ। ਇੱਥੇ ਕਿਸੇ ਨੂੰ ਕੋਈ ਨਹੀਂ ਦੇਖਦਾ ਕਿ ਰਾਈਟ ਕੀ ਹੈ ਤੇ ਲੈਫਟ ਕੀ ਹੈ ਤੇ ਟ੍ਰੈਫਿਕ ਲਾਈਟਾਂ ਕੀ ਹੈ। ਤੇ ਮੈਂ ਨਾਲ ਨਾਲ ਆਹ ਅਸੀਂ ਜਿਹੜਾ ਫਲਾਈਓਵਰ ਆ ਨਾ, ਕਿਸੇ ਜ਼ਮਾਨੇ ਤੇ ਇਹਦਾ ਵੀ ਗਾਣਾ ਚੱਲਿਆ ਸੀ ਕਿ ਬੰਦ ਪਿਆ ਫਾਟਕ, ਜਿਵੇਂ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ। ਪਰ ਇਹ ਬਹੁਤ ਸਾਲਾਂ ਤੋਂ ਬਾਦਲ ਸਰਕਾਰ ਵੇਲੇ ਇਹ ਬਹੁਤ ਵੱਡਾ ਫਲਾਈਓਵਰ ਬਣ ਗਿਆ ਸੀ। ਉਦੋਂ ਪਹਿਲਾਂ ਇੱਥੇ ਫਾਟਕ ਸੀ, ਉਹਦਾ ਬੰਦ ਰਹਿਣ ਦਾ ਕਾਰਨ ਇਹ ਸੀ ਕਿ ਉਦੋਂ ਵੱਡੀ ਜਿਹੜੀ ਲਾਈਨ ਜਿਹਨੂੰ ਕਹਿੰਦੇ ਆ, ਉਹ ਜਾਂਦੀ ਸੀ ਦਿੱਲੀ ਨੂੰ ਤੇ ਛੋਟੀ ਲਾਈਨ ਜਾਂਦੀ ਸੀ ਬੀਕਾਨੇਰ ਨੂੰ ਇੱਥੋਂ। ਅੱਜ ਬੀਕਾਨੇਰ ਨੂੰ ਵੀ ਵੱਡੀ ਲਾਈਨ ਬਣਾਤੀ ਆ ਉਹਨਾਂ ਨੇ। ਤੇ ਜਦੋਂ ਇਹ ਫਲਾਈ ਓਵਰ ਬਣ ਗਿਆ ਤੇ ਉਦੋਂ ਦਾ ਜਿਹੜਾ ਇਹ ਕੋਟਕਪੂਰੇ ਸ਼ਹਿਰ ਨੂੰ ਜਾਂ ਕਹਿ ਲਓ ਟ੍ਰੈਫਿਕ ਵਾਲਿਆਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ। ਆ ਸਾਹਮਣੇ ਜੋ ਆ ਰਿਹਾ ਹੈ, ਇਹ ਫਰੀਦਕੋਟ ਵਾਲਾ ਚੌਂਕ ਵੱਜਦਾ ਲਾਈਟਾਂ ਤੇ। ਤੇ ਮੇਰੇ ਖੱਬੇ ਪਾਸੇ ਨੂੰ ਜਿਹੜਾ ਆਹ ਰਸਤਾ ਹੈ, ਇਹ ਜਾ ਰਿਹਾ ਫਰੀਦਕੋਟ ਨੂੰ ਸੜਕ, ਤੇ ਆਹ ਜਿਹੜੀ ਹੈ Kotkapura ਸ਼ਹਿਰ ਨੂੰ ਜਾ ਰਹੀ ਹੈ। ਤੇ ਸਾਹਮਣੇ ਅਸੀਂ ਆਪਣੇ ਪਿੰਡ ਸੇਖਾ ਕਲਾਂ ਨੂੰ ਜਾ ਰਹੇ ਹਾਂ। ਤੇ ਇਹ ਸਿੱਧੀ ਸੇਖਾ ਕਲਾਂ ਨੂੰ ਬੱਸ ਸਟੈਂਡ ਕੋਲ ਦੀ ਹੋ ਕੇ ਜਾਊਗਾ। ਮੈਂ ਤੁਹਾਨੂੰ ਐਂ ਦਿਖਾਉਂਦਾ ਜਾਵਾਂਗਾ। ਤੇ ਜੇ ਕਿਤੇ ਮੈਂ ਗਾਣਾ ਗਾ ਸਕਦਾ ਹੁੰਦਾ, ਜ਼ਰੂਰ ਗਾਉਂਦਾ। ਤੇ ਜਿਹੜਾ ਕਿ ਪਹਿਲਾਂ ਮੈਂ ਦੱਸਿਆ, ਜੱਟੀ ਕੋਟਕਪੂਰੇ ਦੀ, ਹੁਸਨ ਜੱਟੀ ਦਾ ਚੋਰ। ਵੈਸੇ ਹੁੰਦਾ ਹੁਸਨ ਆਪ ਚੋਰ ਨਹੀਂ, ਉਹਨੂੰ ਚੋਰੀ ਕਰਨ ਵਾਲੇ ਬਾਹਲੇ ਹੁੰਦੇ ਆ। ਇਹ ਗਾਣਾ ਲਿਖਣ ਵਾਲੇ ਨੇ ਆਪਦੀ ਮੌਜ 'ਚ ਲਿਖਿਆ, ਪਰ ਹੁਸਨ ਤਾਂ ਆਪਦੇ ਆਪ ਨੂੰ ਲੁਕਾਉਂਦਾ ਰਹਿੰਦਾ ਐ। ਉਹਨੇ ਵਿਚਾਰੇ ਨੇ ਚੋਰੀ ਕਾਹਦੀ ਕਰਨੀ ਆ? ਉਹ ਜਿਵੇਂ ਸਹੇ ਨੂੰ ਤਾਂ ਆਪਦਾ ਡਰ ਹੁੰਦਾ ਐ, ਤੇ ਹੁਸਨ ਨੇ ਵਿਚਾਰੇ ਨੇ ਕਾਹਦਾ ਹੰਕਾਰ ਕਰਨਾ ਐ? ਉਹ ਤਾਂ ਆਪਦੇ ਆਪ ਨੂੰ ਲੁਕਾਉਂਦਾ ਹੁੰਦਾ ਐ। ਤੇ ਚਲੋ, ਗਾਣੇ ਬਣੇ ਆ, ਏਦਾਂ ਹੀ ਐਂਟਰਟੇਨਮੈਂਟ ਐ, ਪਰ ਸਮਝਣ ਵਾਲੀਆਂ ਗੱਲਾਂ ਵੀ ਐ ਵਿੱਚ। ਅੱਗੇ ਚੱਲ ਕੇ ਤੁਹਾਨੂੰ ਬੱਸ ਸਟੇਸ਼ਨ ਦਿਖਾਵਾਂਗੇ। ਆਹ ਸਾਹਮਣੇ ਜਿਹੜਾ ਤੁਸੀਂ ਟਾਵਰ ਦੇਖ ਰਹੇ ਹੋ, ਇਹ ਕੋਟਕਪੂਰਾ ਦਾ ਟੈਲੀਕਾਮ ਦਾ ਟਾਵਰ ਹੈ। ਆਹ ਸਕੂਲ ਬੱਸਿਜ਼, ਟੈਂਪੂ ਐਂ ਜਾਂਦੇ ਆ। ਦੇਖੋ ਨਾ ਟ੍ਰੈਫਿਕ। ਜਿਹਨੇ ਡਰਾਈਵਰੀ ਇੰਡੀਆ ਦੇ ਵਿੱਚ ਕਰ ਲਈ। ਆਹ ਦੇਖੋ ਸਾਹਮਣੇ, ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਹ ਟਾਵਰ ਹੈ ਮੋਬਾਈਲ ਫੋਨ ਦਾ ਜਾਂ ਕਮਿਊਨੀਕੇਸ਼ਨ ਦਾ ਕਹਿ ਲਓ। ਇਹ ਦਸ਼ਮੇਸ਼ ਮਾਰਕੀਟ ਕੋਟਕਪੂਰੇ ਦੀ। ਅੱਗੇ ਚੱਲ ਕੇ ਮੇਰੇ ਖੱਬੇ ਹੱਥ ਬੱਸ ਸਟੇਸ਼ਨ ਆਊਗਾ।
ਬੱਸ ਸਟੇਸ਼ਨ ਪੂਰਾ ਹੀ ਵਿਖਾ
ਆ। ਚਲੋ, ਪੰਮਾ ਕਹਿੰਦਾ ਬੱਸ ਸਟੇਸ਼ਨ ਦੇ ਵਿੱਚ ਦੀ ਚਲੇ ਚੱਲਦੇ ਆਂ। ਆਹ ਵੀ ਵਧੀਆ ਐ। ਔਰ ਸਾਹਮਣੇ ਸੇਖੇ ਨੂੰ ਬੱਸ ਵੀ ਇੱਥੋਂ ਜਾਂਦੀ ਹੁੰਦੀ, ਜਦੋਂ ਕਿਤੇ ਮੈਂ ਬੱਸ ਫੜਨੀ ਹੋਵੇ। ਉਹ ਲਿਖਿਆ ਸਾਹਮਣੇ ਬੱਸ ਸਟੈਂਡ ਕੋਟਕਪੂਰਾ। ਆਹ ਜੁਝਾਰ ਬੱਸ ਖੜ੍ਹੀ ਮੁਕਤਸਰ ਜਾਣ ਨੂੰ। ਇੱਥੋਂ ਹਰ ਪਾਸੇ ਨੂੰ। ਆ ਪੁਰੀ ਪੁਰਾਣੀ ਮੋਗਾ ਟਰਾਂਸਪੋਰਟ ਦੇ ਹਿੱਸੇਦਾਰ ਹੁੰਦੇ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ।
ਇਹ ਘੋਲੀਆ ਪਿੰਡ ਸੀ ਉਹਨਾਂ ਦਾ, ਜਿਹੜਾ ਕਿ ਗਾਣਾ ਮਸ਼ਹੂਰ ਸੀ, ਪਾਲੀ ਪਾਣੀ ਖੂਹ ਤੋਂ ਭਰੇ। ਉਹ ਘੋਲੀਏ ਵਾਲੇ ਨੇ ਹੀ ਲਿਖਿਆ ਸੀ ਨਾ, ਉਹਦਾ ਨਾਮ ਮੈਂ ਭੁੱਲ ਗਿਆ। ਬੋਲੀ ਘੋਲੀਏ ਨੇ ਚੱਕੀ। ਇਹ ਬਹੁਤ ਪੁਰਾਣਾ ਗਾਣਾ ਸੀ, ਤਾਰ ਬਾਬੂ ਜੀ ਦਾ ਗਾਇਆ ਹੋਇਆ ਸੀ। ਆਹ ਸਾਡੇ ਸ਼ਹਿਰ ਦਾ ਪੈਟਰੋਲ ਸਟੇਸ਼ਨ ਆ, ਬੇਕਰੀ ਹੈ ਠਾਕਰ ਬੇਕਰੀ।
ਬੈਸਟ ਬੇਕਰੀ।
ਤੇ ਅੱਡੇ ਦੇ ਨਾਲ ਇੱਥੋਂ ਸ਼ੇਰਾ ਮੀਟ ਵਾਲਾ ਬੜਾ ਵਧੀਆ ਕੱਟਦਾ ਮੀਟ। ਸਾਹਮਣੇ ਤਕੋਨੀ ਆ ਰਹੀ ਬਠਿੰਡੇ ਵਾਲੀ, ਜਿਹਨੂੰ ਕਹਿੰਦੇ ਹੁੰਦੇ ਸੀ।
ਬਾਬਾ ਜਿਹੜੀ ਮੱਛੀ ਵਾਲਾ ਬਹੁਤ ਮਸ਼ਹੂਰ ਹੈ।
ਹਾਂ, ਬਾਬਾ ਮੱਛੀ ਵਾਲਾ ਵੀ ਮਸ਼ਹੂਰ ਹੈ। ਚਲੋ, ਇਹਨੂੰ ਵੀ ਵਿੱਚ ਲੈ ਲੈਂਦੇ ਆ।
ਬਠਿੰਡਾ।
ਆਹ ਤਕੋਨੀ ਆ ਗਈ, ਆਹ ਬਠਿੰਡੇ ਨੂੰ ਸੜਕ ਜਾਂਦੀ ਹੈ, ਬਠਿੰਡੇ ਵਾਲੀ ਤਕੋਨੀ ਵੱਜਦੀ ਸੀ।
ਤਿੰਨ ਕੋਣੀ।
ਕੁਛ ਨਹੀਂ ਸੀ ਹੁੰਦਾ ਇੱਥੇ 40, 50 ਸਾਲ ਪਹਿਲਾਂ। ਤੇ ਇੱਧਰ ਜਿਹੜੀ ਕੋਟਕਪੂਰੇ ਦੀ ਮੰਡੀ ਵੱਡੀ, ਉਹ ਆ ਗਈ ਹੈ, ਜਿਹੜੀ ਕਿ ਬਹੁਤ ਵੱਡੀ ਮੰਡੀ ਹੈ। ਵੈਸੇ ਵੀ ਏਸ਼ੀਆ ਦੀ ਗ੍ਰੇਨ ਮਾਰਕੀਟ ਵੱਡੀਆਂ ਮੰਡੀਆਂ ਚੋਂ ਇਹ ਵੀ ਇੱਕ ਵੱਡੀ ਮੰਡੀ ਹੈ। ਕਿਸੇ ਵੇਲੇ ਇਹ ਪਹਿਲੇ ਨੰਬਰ ਤੇ ਹੁੰਦੀ ਸੀ, ਪਰ ਅੱਜ ਹੋਰ ਵੀ ਏਸ਼ੀਆ ਦੇ ਵਿੱਚ ਗ੍ਰੇਨ ਮਾਰਕੀਟਸ ਜਾਂ ਦੂਸਰੀਆਂ ਬਹੁਤ ਆ ਗਈਆਂ। ਤੇ ਅੱਗੇ ਚੱਲ ਕੇ ਮੈਂ ਤੁਹਾਨੂੰ ਉਹ ਜਿਹੜਾ ਅੰਮ੍ਰਿਤਸਰ ਤੋਂ ਹਾਈਵੇ ਜਾਂਦਾ ਹੈ ਬਠਿੰਡੇ ਨੂੰ, ਉਹਦੇ ਥੱਲੇ ਦੀ ਅਸੀਂ ਨਿਕਲਾਂਗੇ, ਉਹ ਵੀ ਦਿਖਾਵਾਂਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਨ੍ਹਾਂ ਨੇ ਕੋਟਕਪੂਰੇ ਨਹੀਂ ਆਏ ਲੰਬੇ ਸਮੇਂ ਤੋਂ, ਉਹ ਦੇਖ ਲੈਣਗੇ ਕੋਟਕਪੂਰੇ ਦੇ ਕੀ ਹਾਲਾਤ ਆ। ਤੇ ਮੇਰੇ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਬੜੇ ਧੰਨਵਾਦੀ ਹੋਵਾਂਗਾ ਮੈਂ ਤੁਹਾਡਾ ਸਾਰਿਆਂ ਦਾ। ਸਾਹਮਣੇ ਜਲਦੀ ਹੀ ਉਹ ਹਾਈਵੇ ਆ ਜਾਏਗਾ, ਉਹ ਵੀ ਦਿਖਾਉਣਾ ਤੁਹਾਨੂੰ। ਜਿਹੜਾ ਮਰਜ਼ੀ ਟੋਟਾ।
ਮੈਰਿਜ ਪੈਲਸ ਹੋ ਜਾਂਦੇ।
ਆ ਦੇਖੋ, ਵਾਹ, ਕੋਈ ਵੀ ਇੱਥੇ ਕਿਸੇ ਨੂੰ ਪੇਸ਼ੈਂਸ ਨਹੀਂ, ਸਭ ਜਲਦੀ 'ਚ ਨੇ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਹਾਈਵੇ ਜਿਹਦੀ ਮੈਂ ਗੱਲ ਕੀਤੀ ਸੀ, ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਜਾ ਰਿਹਾ ਬਠਿੰਡੇ ਨੂੰ। ਇੱਕ ਮੈਨੂੰ ਯਾਦ ਆ, ਜਦੋਂ ਇਹ ਬਣਦਾ ਸੀ ਤੇ ਸੁਖਬੀਰ ਬਾਦਲ ਜੀ ਦਾ ਸ਼ਬਦ ਹੈ, ਮੇਰੇ ਨਹੀਂ, ਕਿ ਤੁਸੀਂ ਬੰਬ ਵੀ ਸੁੱਟ ਦਿਓਗੇ ਤੇ ਇਹ ਸੜਕ ਨਹੀਂ ਪਾਟੀ ਜਾਊਗੀ, ਇਹ ਸੜਕ ਨੂੰ ਕੁਛ ਨਹੀਂ ਹੋਊਗਾ ਜੇ ਤੁਸੀਂ ਬੰਬ ਵੀ ਸੁੱਟ ਦਿਓਗੇ। ਹੁਣ ਬੰਬ ਤਾਂ ਵੱਡੇ ਵੱਡੇ ਡਿੱਗ ਪਏ। ਕੱਲ੍ਹ ਕੇਜਰੀਵਾਲ ਸਾਹਿਬ ਵੀ ਡਿੱਗ ਪਿਆ। ਬਹੁਤ ਦਿੱਲੀ ਦੇ ਵਿੱਚ ਵੱਡੇ ਵੱਡੇ ਥੰਮ੍ਹ। ਇਵੇਂ 2.5 ਸਾਲ ਪਹਿਲਾਂ ਇਵੇਂ ਆਪਣੇ ਪੰਜਾਬ ਦੇ ਵਿੱਚ ਵੀ ਵੱਡੇ ਵੱਡੇ ਥੰਮ੍ਹ ਡਿੱਗੇ ਸੀ। ਇਹ ਦੁਨੀਆ ਸਭ ਤੋਂ ਵੱਡੀ ਜਿਹੜੀ ਹੈ, ਇਹ ਵੋਟ ਦਾ ਹੱਕ ਜਿਹੜਾ ਲੋਕਾਂ ਕੋਲੇ ਹੈ, ਜਿੱਧਰ ਨੂੰ ਲੋਕ ਜਿਹਨੂੰ ਚਾਹੁੰਦੇ ਆ ਉਹਨੂੰ ਚੱਕ ਵੀ ਦਿੰਦੇ ਆ ਤੇ ਜਿਹਨੂੰ ਨਹੀਂ ਚਾਹੁੰਦੇ ਉਹਨੂੰ ਡੇਗ ਵੀ ਦਿੰਦੇ ਆ। ਅੱਜ ਲਈ ਇੰਨਾ ਹੀ, ਤੇ ਦੁਬਾਰਾ ਫਿਰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ YouTube channel ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।